ਪੰਜਾਬ ਅਤੇ ਹਿਮਾਚਲ ਦੇ ਵਿੱਚ ਕੱਲ੍ਹ ਦੀ ਭਾਰੀ ਬਾਰਿਸ਼ ਤੋਂ ਬਾਅਦ ਪੰਜਾਬ ਦੇ ਵਿੱਚ ਬਾਢ ਦਾ ਕਹਿਰ ਜਾਰੀ ਹੈ। ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰ ਦੇ ਵੱਲੋਂ ਬਾਢ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਪਹੁੰਚਾਈ ਜਾ ਰਹੀ ਹੈ। ਅੱਜ ਹੁਸ਼ਿਆਰਪੁਰ ਵਿੱਚ verka ਮਿਲਕ ਪਲਾਂਟ ਵੱਲੋਂ ਤਿੰਨ ਟਰੱਕ ਰਾਹਤ ਸਮੱਗਰੀ ਨਾਲ ਰਵਾਨਾ ਕੀਤੇ ਗਏ ਹਨ। ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਨੇ ਕਿਹਾ ਹੈ ਕਿ ਪੰਜਾਬੀ ਹਰ ਮੁਸੀਬਤ ਵਿੱਚ ਇਕੱਠੇ ਖੜੇ ਹਨ। ਉਹਨਾਂ ਨੇ ਦੱਸਿਆ ਹੈ ਕਿ ਵਿਰਕ ਪਲਾਂਟ ਨੂੰ ਵੀ ਨੁਕਸਾਨ ਹੋਇਆ, ਪਰ ਪਹਿਲੇ ਦਿਨ ਤੋਂ ਹੀ ਬਾਢ ਪੀੜਤਾਂ ਲਈ ਸਮੱਗਰੀ ਭੇਜੀ ਜਾ ਰਹੀ ਹੈ। ਉਹਨਾਂ ਨੇ ਭਰੋਸਾ ਦਵਾਇਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰਾਹਤ ਟਰੱਕ ਭੇਜੇ ਜਾਂਦੇ ਰਹਿਣਗੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ ਹੈ, ਜਦੋਂ ਜਦੋਂ ਵੀ ਕਦੇ ਹੜ੍ਹਾਂ ਦੀ ਸਥਿਤੀ ਬਣੀ ਹੈ ਤੇ ਸਭ ਤੋਂ ਜ਼ਿਆਦਾ ਸੰਤਾਪ ਹੈ ਜਿਹੜਾ ਪੰਜਾਬ ਨੇ ਭੋਗਿਆ। ਤੇ ਉਸੇ ਜਿਵੇਂ ਭਾਵੇਂ ਆਪਾਂ 88 ਦੀ ਗੱਲ ਕਰ ਲਈਏ, ਭਾਵੇਂ 91 ਦੀ ਗੱਲ ਕਰ ਲਈਏ ਜਾਂ 93 'ਚ ਵੀ ਬਹੁਤ ਵੱਡੀ ਮਾਰ ਕੁਦਰਤ ਦੀ ਉਦੋਂ ਵੀ ਹੜ੍ਹਾਂ ਦੀ ਪਈ ਸੀਗੀ, ਕਿਉਂਕਿ ਜਿਹੜਾ ਸਾਡਾ ਅਦਾਰਾ ਹੈ ਇਹ ਕੋਆਪਰੇਟਿਵ ਅਦਾਰਾ ਹੋਣ ਕਰਕੇ ਸਿੱਧਾ ਤੇ ਸਿੱਧਾ ਜਿਹੜਾ ਸੰਬੰਧ ਹੈ ਸਾਡਾ ਕਿਸਾਨੀ ਨਾਲ ਜੁੜਿਆ ਹੋਇਆ ਸਾਡਾ ਅਦਾਰਾ। ਤੇ ਪੰਜਾਬ ਦੀ ਜਿਹੜੀ ਆਰਥਿਕਤਾ ਹੈ ਉਹ ਵੀ 70% ਲਗਭਗ ਕਿਸਾਨੀ ਤੇ ਨਿਰਭਰ ਕਰਦੀ ਹੈ। ਦੇਸ਼ ਦੇ ਅੰਨ ਦੇ ਭੰਡਾਰ ਵਿੱਚ ਸਭ ਤੋਂ ਵੱਧ ਯੋਗਦਾਨ ਹੈ ਜਿਹੜਾ ਕਈ ਦਹਾਕਿਆਂ ਤੋਂ ਜਿਹੜਾ ਪੰਜਾਬ ਦਾ ਸਭ ਤੋਂ ਵੱਧ ਰਿਹਾ। ਤੇ ਸਾਡਾ ਜਿੱਥੇ ਫਸਲਾਂ ਦਾ, ਜ਼ਮੀਨਾਂ ਦਾ ਨੁਕਸਾਨ ਹੋਇਆ, ਉਹਦੇ ਨਾਲ ਪਸ਼ੂ ਧਨ ਦਾ ਵੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਪਤਾ ਵੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦਾ ਸ਼ੇਰ ਪੁੱਤ, ਜੋ ਦੇਖ ਰੇਖ ਕਰਦੇ ਹੋਏ ਉਹ ਇੰਨੇ ਬਿਮਾਰ ਹੋ ਗਏ ਵੀ ਉਹਨਾਂ ਨੂੰ ਹਸਪੀਟਲ 'ਚ ਐਡਮਿਟ ਹੋਣਾ ਪਿਆ। ਅਜੇ ਵੀ ਫਿਲਹਾਲ ਉਹ ਹਸਪੀਟਲ ਵਿੱਚ ਫੋਰਟਿਸ ਦੇ ਵਿੱਚ ਦਾਖਲ ਨੇ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਠੀਕ ਹੋ ਕੇ ਦੁਬਾਰਾ ਫਿਰ ਜੋ ਸਾਡੇ ਹੜ੍ਹ ਪ੍ਰਭਾਵਿਤ ਵੀਰ ਹੈ ਜਾਂ ਇਲਾਕੇ ਆ ਉਹਨਾਂ ਦੇ ਵਿੱਚ ਫਿਰ ਉਹ ਦੌਰਾ ਕਰਨ, ਤਾਂ ਕਿ ਜਿਹੜੀ ਪੰਜਾਬ ਦੀ ਵਾਗਡੋਰ ਦੁਬਾਰਾ ਉਹ ਸਾਂਭਣ ਆਪਣੇ ਹੱਥ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਚੁੱਕਿਆ। ਅਸੀਂ ਜਦੋਂ ਦਾ ਵੀ ਸਾਡਾ ਇਹ ਅਦਾਰਾ ਮਿਲਕ ਫੈਡ ਹੋਂਦ ਵਿੱਚ ਆਇਆ, ਸ਼ੁਰੂ ਤੋਂ ਹੀ ਸਮੇਂ-ਸਮੇਂ ਤੇ ਜਦੋਂ ਵੀ ਕਦੇ ਕੁਦਰਤ ਦੀ ਕੋਈ ਮਾਰ ਪਈ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਕੁਦਰਤ ਦਾ ਪ੍ਰਕੋਪ ਆਇਆ, ਉਹਦੇ ਵਿੱਚ ਸਾਡਾ ਜਿਹੜਾ ਅਦਾਰਾ ਹੈ ਹਮੇਸ਼ਾ ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਰਿਹਾ। ਤੇ ਉਸੇ ਲੜੀ ਦੇ ਤਹਿਤ ਅਸੀਂ ਸ਼ੁਰੂਆਤ ਕੀਤੀ ਸੀਗੀ ਮਿਲਕ ਪਲਾਂਟ ਮੋਹਾਲੀ ਤੋਂ, ਉਸ ਤੋਂ ਬਾਅਦ ਫਿਰ ਅਸੀਂ ਜਲੰਧਰ ਤੋਂ, ਮਿਲਕ ਪਲਾਂਟ ਜਲੰਧਰ ਤੋਂ, ਫਿਰ ਅਸੀਂ ਮਿਲਕ ਪਲਾਂਟ ਸੰਗਰੂਰ ਤੋਂ, ਤੇ ਅੱਜ ਸਾਡਾ ਜਿਹੜਾ ਇਹ ਇੱਥੇ ਅਸੀਂ ਹੁਸ਼ਿਆਰਪੁਰ ਤੋਂ ਸਾਡਾ ਸਮੁੱਚਾ ਬੋਰਡ ਮੈਂਬਰ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬ ਜੋ ਨਵੇਂ ਨਵੇਂ ਹੁਣੇ ਬਣੇ ਨੇ ਸਾਡੇ ਇੱਥੇ ਦੇ, ਸਾਡੇ ਜੀਐਮ ਸਾਹਿਬ ਤੇ ਸਮੁੱਚੇ ਸਾਡੇ ਮੁਲਾਜ਼ਮ ਵੀਰ ਹੈ, ਉਹਨਾਂ ਨੇ ਵੀ ਆਪਣੀ ਤਨਖਾਹ ਦੇ ਵਿੱਚੋਂ ਸਾਰਿਆਂ ਨੇ ਹਿੱਸਾ ਪਾਇਆ।
ਉਹ ਮਾੜਾ ਫੋਨ ਪਿੱਛੇ ਕਰਾਈ ਨਾ ਫੋਨ। ਉਹ ਪਿੱਛੇ ਕਰ ਲੈ ਯਾਰ, ਫਿਰ ਕੀ ਹੋ ਗਿਆ? ਲਾਈਵ ਚੱਲਦਾ ਭਾਜੀ, ਫੋਨ ਤੇ ਪਿੱਛੇ ਕਰ ਲਓ ਮਾੜਾ ਜਿਹਾ। ਥੋੜਾ ਪਿੱਛੇ ਕਰ ਲੈ ਯਾਰ।
ਤੇ ਅਸੀਂ ਲਗਭਗ 1000 ਪਰਿਵਾਰਾਂ ਦੇ ਲਈ ਅਸੀਂ ਇੱਕ ਜਿਹੜੀ ਸੁੱਕੇ ਰਾਸ਼ਨ ਦੀ ਅਸੀਂ ਕਿੱਟ ਤਿਆਰ ਕਰਦੇ ਹਾਂ ਜੀ। ਉਹਦੇ ਵਿੱਚ ਆਟਾ ਹੈ, ਚਾਵਲ ਹੈ, ਆਪਣਾ ਦੁੱਧ ਹੈ, ਸੁੱਕਾ ਦੁੱਧ ਹੈ ਜੀ, ਚੀਨੀ ਹੈ, ਚਾਹ ਪੱਤੀ ਹੈ, ਹੋਰ ਬਿਸਕੁਟ ਸਮਾਨ ਵਗੈਰਾ, ਬ੍ਰੈਡ ਹੈ, ਤੇ ਉਹ ਅਸੀਂ ਇੱਕ ਪਰਿਵਾਰ ਲਈ ਅਸੀਂ ਇੱਕ ਕਿੱਟ ਤਿਆਰ ਕਰਦੇ ਹਾਂ ਤਾਂ ਕਿ ਅਸੀਂ ਵੀ ਤਿਲ ਫੁੱਲ ਜਿਹੜਾ ਇਸ ਮਾਰ ਦੇ ਵਿੱਚ ਅਸੀਂ ਆਪਣਾ ਹਿੱਸਾ ਪਾ ਸਕੀਏ, ਕਿਉਂਕਿ ਸਾਡਾ ਵੈਸੇ ਵੀ ਫਰਜ਼ ਬਣਦਾ, ਕਿਉਂਕਿ ਸਾਡਾ ਅਦਾਰਾ ਜਿਹੜਾ ਇਹ ਕਿਸਾਨੀ ਨਾਲ ਜੁੜੇ ਹੋਣ ਕਰਕੇ ਹਜ਼ਾਰਾਂ ਹੀ ਪਸ਼ੂ ਸਾਡੇ ਹੜ੍ਹ ਗਏ, ਹਜ਼ਾਰਾਂ ਹੀ ਪਸ਼ੂ, ਲੱਖਾਂ ਹੀ ਪਸ਼ੂ ਸਾਡੇ ਮਰ ਗਏ ਤੇ ਸਾਡੇ ਅਦਾਰੇ ਨੂੰ ਵੀ ਉਸ ਦਾ ਬੜਾ ਅਸਰ ਪੈਣਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਸ ਪ੍ਰਕੋਪ ਤੋਂ ਸਾਨੂੰ ਬਾਹਰ ਕੱਢਿਆ ਜਾਵੇ। ਤੇ ਅੱਜ ਅਸੀਂ ਜਿਹੜੀ ਇਹ ਖੇਪ ਹੈ ਇੱਥੇ ਸਾਡੇ ਸਮੁੱਚੇ ਬੋਰਡ ਨਾਲ, ਸਮੁੱਚੇ ਸਾਡੇ ਜਿਹੜੇ ਮੁਲਾਜ਼ਮ ਵੀਰ ਹੈ ਉਹਨਾਂ ਦੇ ਸਹਿਯੋਗ ਨਾਲ ਅਸੀਂ ਅੱਜ ਇੱਥੋਂ ਜਿਹੜੇ ਤਿੰਨ ਟਰੱਕ ਆ ਜਿਹੜੇ ਉਹ ਰਵਾਨਾ ਕਰਨੇ ਆ। ਤੇ ਬਾਕੀ ਤੁਸੀਂ ਦੱਸੋ ਜੇ ਕੋਈ ਸਵਾਲ ਜਵਾਬ ਹੈ।
ਤੇ ਸਰ, ਹੋਰ ਯੋਜਨਾ ਵੀ ਹੈਗੀ ਹੈ ਇਹਨੂੰ ਭੇਜਣ ਇਸ ਤੋਂ ਇਲਾਵਾ ਬਾਅਦ 'ਚ ਭੇਜਣ ਵਾਸਤੇ?
ਇਸ ਤੋਂ ਇਲਾਵਾ ਹਾਂਜੀ, ਜਿਵੇਂ ਵੀ ਜੇ ਕੋਈ ਲੱਗਿਆ ਤਾਂ ਅਸੀਂ ਲਗਾਤਾਰ ਅਸੀਂ ਦੁਬਾਰਾ ਫਿਰ ਮੁਹਿੰਮ ਵਿੱਢ ਦਾਂਗੇ। ਇੱਕ ਇੱਕ ਵਾਰ ਪੂਰੇ ਪੰਜਾਬ ਦੇ ਜਿਹੜੇ ਮਿਲਕ ਪਲਾਂਟ ਆ ਉਹਨਾਂ 'ਚੋਂ ਅਸੀਂ ਭੇਜਣਾ ਪੂਰਾ ਕਰਨਾ। ਅੱਜ ਸਾਡਾ ਪੰਜਵਾਂ ਪਲਾਂਟ ਹੈ ਇਹ, ਤੇ ਉਸ ਤੋਂ ਬਾਅਦ ਅਸੀਂ ਪਟਿਆਲੇ ਤੋਂ ਰੱਖਣਾ ਪ੍ਰੋਗਰਾਮ, ਗੁਰਦਾਸਪੁਰ ਹੈ ਜੀ, ਤੇ ਸਾਡਾ ਅੰਮ੍ਰਿਤਸਰ ਹੈ। ਅਸੀਂ ਹਰ ਪਲਾਂਟ ਤੋਂ ਇੱਕ ਦਿਨ ਛੱਡ ਕੇ ਅਸੀਂ ਜਿਹੜੀ ਇਹ ਖੇਪ ਭੇਜਦੇ ਹਾਂ ਤਾਂ ਕਿ ਜਿਹੜਾ ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਸੁੱਕਾ ਰਾਸ਼ਨ, ਇਹ ਜਿਹੜਾ ਖਰਾਬ ਵੀ ਨਹੀਂ ਹੁੰਦਾ, ਲੰਬਾ ਸਮਾਂ ਵੀ ਲੋਕ ਆਪਣੇ ਕੋਲ ਰੱਖ ਸਕਦੇ ਆ ਜੀ। ਤੇ ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਆ। ਸਾਡੇ ਮਾਣਯੋਗ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਜੀ ਵੀ, ਉਹ ਵੀ ਆ ਕੇ ਗਏ, ਸਾਡੀ ਦਿੱਲੀ ਦੀ ਲੀਡਰਸ਼ਿਪ ਵੀ ਸਾਰੀ ਆਈ ਹੈ। ਤੇ ਤੁਸੀਂ ਦੇਖ ਹੀ ਰਹੇ ਹੋ ਉਸੇ ਦਿਨ ਤੋਂ ਸਾਡੇ ਪੂਰਾ ਪੰਜਾਬ ਦੇ ਮੰਤਰੀ ਮੰਡਲ ਤੇ ਸਾਡੇ ਐਮਐਲਏ ਸਾਹਿਬਾਨ ਜਾਂ ਸਾਡੇ ਵਲੰਟੀਅਰ ਆ ਜਿਹੜੇ ਸਾਰੇ ਸਾਰੇ ਲੋਕ ਲਗਭਗ ਅੱਜ ਇਸ ਔਖੇ ਸਮੇਂ 'ਚ ਤਾਂ ਸਾਰੀਆਂ ਸਾਰੀਆਂ ਪਾਰਟੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਪਰ ਚਲੋ ਸਰਕਾਰ ਆ ਸਾਡੀ, ਸਾਡਾ ਫਰਜ਼ ਜ਼ਿਆਦਾ ਬਣਦਾ ਤੇ ਉਸੇ ਤਰ੍ਹਾਂ ਅਸੀਂ ਵੱਧ ਤੋਂ ਵੱਧ ਜਿਹੜਾ ਅਸੀਂ ਜੋ ਹੋ ਸਕਿਆ ਅਸੀਂ ਸੰਭਵ ਹੈ ਜਿਹੜੀ ਮਦਦ ਅਸੀਂ ਕਰਨ ਲਈ ਤਤਪਰ ਹੈ ਤੇ ਸਾਡਾ ਫਰਜ਼ ਵੀ ਬਣਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਹੜ੍ਹਾਂ ਕਰਕੇ ਸਲਾਬਾ ਬਹੁਤ।